ਭਾਜੀ, ਮੇਰਾ ਨਾਮ ਜਗਦੇਵ ਸਿੰਘ ਤੇ ਮੈਂ Water Supply Sewerage Board pump operator ਦੀ ਡਿਊਟੀ ਨਿਭਾ ਰਿਹਾ ਜੀ। ਸਰ, ਮੈਂ ਅੱਜ ਤਕਰੀਬਨ 10-11 ਵਜੇ ਮੇਰੀ ਊਧਮ ਸਿੰਘ ਚੌਂਕ ਡਿਊਟੀ ਹੈ ਜੀ, ਗਾਂਧੀ ਨਗਰ, ਊਧਮ ਸਿੰਘ ਚੌਂਕ, ਦਿੱਲੀ ਗੇਟ। ਤੇ ਸਰ, ਮੈਨੂੰ ਫੋਨ ਆਇਆ ਜੀ ਗਾਂਧੀ ਨਗਰ ਕੀ ਪੰਪ ਟਿਊਬਵੈੱਲ ਬੰਦ ਹੈ ਜੀ। ਤੇ ਸਰ, ਮੈਂ ਆਪਣੀ ਕੀ ਡਿਊਟੀ ਦੇ ਦੌਰਾਨ ਚੈੱਕ ਕਰਨ ਜਾ ਰਿਹਾ ਸੀ। ਊਧਮ ਸਿੰਘ ਚੌਂਕ 'ਚ ਮੈਨੂੰ ਅਮਨਦੀਪ ASI ਵੱਲੋਂ ਹੱਥ ਕਰਕੇ ਰੋਕਿਆ ਗਿਆ ਜੀ। ਮੈਂ ਰੋਕ ਕੇ ਗੱਲਬਾਤ ਉਹਨਾਂ ਨਾਲ ਕੀਤੀ ਹੈ ਜੀ ਤੇ ਗੱਲਬਾਤ ਦੌਰਾਨ ਕੀਤੀ ਹੈ, ਸਰ, ਮੇਰੀ ਮਜਬੂਰੀ ਹੈ, ਮੈਨੂੰ ਇਹ ਕਿ ਉਹਨਾਂ ਵੱਲੋਂ ਮਤਲਬ ਕਾਗਜ਼ ਪੱਤਰ ਮੰਗੇ ਗਏ ਆ ਜੀ। ਕਾਗਜ਼ ਪੱਤਰ ਮੰਗਣ ਦੇ ਬਾਵਜੂਦ ਮੈਂ ਆਪਣਾ I card ਤੇ ਡਰਾਈਵਿੰਗ ਲਾਇਸੈਂਸ ਉਹਨਾਂ ਨੂੰ ਦਿਖਾਇਆ ਗਿਆ ਜੀ। ਦਿਖਾਉਣ ਤੋਂ ਬਾਅਦ ਜੀ ਮੈਂ ਉਹਨਾਂ ਅੱਗੇ ਰਿਕੁਐਸਟ ਕੀਤੀ ਹੈ ਕਿ ਟਿਊਬਵੈੱਲ ਦੇ ਪੰਪ ਬੰਦ ਹੈ ਜੀ, ਜਿਸ ਕਰਕੇ ਲੋਕਾਂ ਨੂੰ ਪਾਣੀ ਦੀ ਦਿੱਕਤ ਆ ਰਹੀ ਹੈ। ਸਰ, ਮੈਨੂੰ ਤਕਰੀਬਨ 5 ਕੁ ਮਿੰਟ ਦਿੱਤੇ ਜਾਣ ਕਿ ਮੈਂ ਆਪਣੇ ਜਿਹੜੇ ਡਾਕੂਮੈਂਟ ਬਾਕੀ ਹੈਗੇ ਸੀ, RC ਵਗੈਰਾ, ਉਹ ਮੈਂ ਪੰਪ ਤੇ ਭੁੱਲ ਆਇਆ ਜੀ। ਮੈਂ ਲੈ ਕੇ ਆ ਕੇ ਤੁਹਾਨੂੰ ਜੋ ਵੀ ਹੈਗੇ ਆ ਮੇਰੇ ਕਾਗਜ਼ ਮੈਂ ਆਪਣੇ ਦਿਖਾ ਦਿੰਦਾ ਜੀ। ਤੇ ਇਹ ਦਿਖਾਉਣ ਤੋਂ ਬਾਅਦ ਮੈਂ SDO ਮੌਕੇ ਤੇ ਗੁਲਸ਼ਨ ਗਰੋਵਰ ਜੀ ਨਾਲ ਵੀ ਉਹਨਾਂ ਦੀ ਗੱਲ ਕਰਾਈ ਹੈ ਜੀ। ਗੱਲ ਕਰਾਉਣ ਦੇ ਬਾਅਦ ਵੀ ਦੌਰਾਨ ਜੀ ਉਹਨਾਂ ਨੇ ਬੇਬੁਨਿਆਦ ਮੇਰਾ ਮੋਟਰਸਾਈਕਲ ਬਾਊਂਡ ਕਰ ਦਿੱਤਾ ਗਿਆ ਜੀ ਤੇ ਉੱਪਰ ਮੇਰੇ ਨਾਲ ਬਹੁਤ ਹੀ ਮਾੜੀ, ਬਹੁਤ ਦੁਰਵਿਵਹਾਰ ਤੇ ਇਹ ਤੁਹਾਡੇ 9-9, 10-10 ਹਜ਼ਾਰ ਲੈਣ ਵਾਲੇ ਕੱਚੇ ਮੁਲਾਜ਼ਮ ਆ ਜੀ, ਮੈਂ ਗੱਲਾਂ ਥੋੜ੍ਹੀ ਹੁਣ ਸੁਣਾਂਗਾ ਜੀ। ਇਹ ਗੱਲਾਂ ਤੱਕ ਗੱਲਾਂ ਕੀਤੀਆਂ ਗਈਆਂ। ਫਿਰ ਉੱਤੋਂ ਮੈਂ ਇਹ ਵੀ ਰਿਕੁਐਸਟ ਕੀਤੀ ਜੀ ਕਿ ਮਾੜੇ ਬੰਦਿਆਂ ਦੇ ਕੋਈ ਪਾਣੀ ਦੀ ਜ਼ਰੂਰਤ ਹੈ, ਮੈਨੂੰ ਪਲੀਜ਼ 5 ਮਿੰਟ ਦਿੱਤੇ ਜਾਣ, ਮੈਂ ਉਹਦਾ ਟਿਊਬਵੈੱਲ ਜਾ ਕੇ ਚਲਾ।
ਤੁਹਾਡਾ ਜਿਹੜਾ ਵਹੀਕਲ ਸੀਗਾ, ਉਹਦੇ ਕਾਗਜ਼ਾਤ ਪੂਰੇ ਆ?
ਸਰ, ਉਹਦਾ ਕਾਗਜ਼ਾਤ, ਮੇਰਾ ਡਰਾਈਵਿੰਗ ਲਾਇਸੈਂਸ ਤੇ ਮੇਰੀ ਕਾਪੀ, ਸਾਰਾ ਕੁਝ ਉਹਦਾ ਤਕਰੀਬਨ ਮੇਰੇ ਕੋਲ ਪੂਰਾ ਸੀ ਮੌਕੇ ਤੇ ਮੌਜੂਦ। ਤੇ ਮੇਰਾ ਡਰਾਈਵਿੰਗ ਲਾਇਸੈਂਸ ਦਿਖਾਉਣ ਦੇ ਬਾਵਜੂਦ ਵੀ ਡਰਾਈਵਿੰਗ ਲਾਇਸੈਂਸ ਦਾ ਵੀ ਚਲਾਨ ਕੱਟਿਆ ਗਿਆ ਜੀ, ਜਿਸ ਦਾ ਸਬੂਤ ਆ ਮੈਂ ਸਾਰਾ, ਮੇਰਾ ਮੋਟਰਸਾਈਕਲ ਬਾਊਂਡ ਕੀਤਾ ਗਿਆ, ਮੈਂ ਤੁਹਾਨੂੰ ਆਹ ਦਿਖਾ ਰਿਹਾ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਸਰ ਮੇਰੀ ਇਹੋ ਹੀ ਹੈ, ਚਲੋ ਠੀਕ ਹੈ ਜੀ, ਜੋ ਵੀ ਇਹਨਾਂ ਨੇ ਮੇਰੇ ਕਾਗਜ਼ ਪੱਤਰ ਵਿੱਚੋਂ ਘੱਟ ਵੀ ਹੋਣ ਕਰਕੇ ਚਲੋ ਮੰਨ ਲਓ ਮੇਰਾ ਕੀਤੀ ਗਈ ਕਾਰਵਾਈ, ਪਰ ਮੇਰੇ ਨਾਲ ਜਿਹੜਾ ਦੁਰਵਿਵਹਾਰ ਆ, ਉਹ ਬਹੁਤ ਮਾੜਾ ਕੀਤਾ ਗਿਆ ਮੇਰੇ ਨਾਲ। ਮੌਕੇ ਤੇ ਮੌਜੂਦ ਘੱਟੋ ਘੱਟ 10-12 ਬੰਦੇ ਖੜੇ ਗਏ ਜੀ, ਮੇਰੀ ਬੇਇੱਜ਼ਤੀ ਕੀਤੀ ਗਈ ਜੀ। ਉੱਤੋਂ ਮੋਟਰਸਾਈਕਲ ਖੋਹਣ ਵੇਲੇ ਮੈਨੂੰ ਇਹ ਗੱਲ ਕਹੀ ਗਈ ਏ, ਤੂੰ ਇੱਥੋਂ ਜਾਣਾ ਹੀ ਕਿ ਕੁਝ ਹੋਰ ਕਰਾ ਕੇ ਜਾਣਾ ਚਾਹਣਾ। ਇਹ ਗੱਲ।
ਕੀ ਨਾਮ ਕੀ ਸੀਗਾ ਉਸ ਪੁਲਿਸ ਮੁਲਾਜ਼ਮ?
ਸਰ, ਉਹਨਾਂ ਦਾ ਨਾਮ ਹੈਗਾ ਜੀ ਰਮਨਦੀਪ ASI ਸਾਹਿਬ। ਤੇ ਸਰ, ਉਹਨਾਂ ਨੂੰ ਮੌਕੇ ਦੇ ਜਿਹੜੇ ਮੁਲਾਜ਼ਮ ਦੂਸਰਿਆਂ ਵੱਲੋਂ ਵੀ ਰਿਕੁਐਸਟ ਕੀਤੀ ਗਈ ਹੈ ਜੀ ਕਿ ਇਹ ਆਪਣੇ ਮੁਲਾਜ਼ਮ ਹੀ ਨੇ, ਇਹਨਾਂ ਨੂੰ ਛੱਡ ਦਿੱਤਾ ਜਾਵੇ, ਮੁੰਡੇ ਮੌਕੇ ਤੇ ਡਿਊਟੀ ਕਰਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ, ਤੁਹਾਨੂੰ ਜੋ ਵੀ ਤੁਹਾਡੇ ਬਣਦੇ ਕਾਗਜ਼ ਤੁਹਾਨੂੰ ਲਿਆ ਕੇ ਦੇ ਤੇ। ਉਹਨਾਂ ਨੂੰ ਵੀ ਕਿ ਇਹ ਵੀ ਗੱਲ ਕਹੀ ਗਈ, ਮੇਰੇ ਘਰੇ ਮੱਛੀ ਮੋਟਰ ਦਾ ਕਨੈਕਸ਼ਨ ਲੱਗਾ, ਬਾਹਲੀ ਗੱਲ, ਮੇਰਾ ਜਾ ਕੇ ਕਨੈਕਸ਼ਨ ਕੱਟ ਦਿਓ ਜੀ। ਸਾਰਾ ਇਨਸਾਫ ਦੀ ਇਹੋ ਹੀ ਮੰਗ ਹੈ ਜੀ। ਚਲੋ ਮੋਟਰਸਾਈਕਲ ਤਾਂ ਮੇਰਾ ਜੋ ਬੌਂਡ ਕੀਤਾ ਗਿਆ, ਉਹ ਤਾਂ ਜੋ ਕਾਗਜ਼ੀ ਕਾਰਵਾਈ ਮੈਂ ਕੀਤੀ ਜਾਏਗੀ, ਪਰ ਮੇਰੀ ਬੇਨਤੀ ਇਹੋ ਹੀ, ਜਿਹੜੀ ਮਾੜੀ ਸ਼ਬਦਾਵਲੀ ਕੀਤੀ ਗਈ, ਇਹਦੇ ਤੇ ਕਾਰਵਾਈ ਜੋ ਵੀ ਬਣਦੀ ਹੈ ਕਾਨੂੰਨੀ ਤਹਿਤ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ। ਮੇਰੇ ਵੱਲੋਂ ਇਹੋ ਹੀ ਬੇਨਤੀ ਹੈ ਜੀ, ਹੱਥ ਜੋੜ ਕੇ, ਬਸ ਹੋਰ ਕੁਛ ਨਹੀਂ ਮੈਂ ਮੰਗ ਕਰਦਾ ਜੀ।
ਰਮਨ ਕੁਮਾਰ ਜੀ, ਇੱਕ ਵਾਟਰ ਸਪਲਾਈ ਦੇ ਮੁਲਾਜ਼ਮ ਵੱਲੋਂ ਤੁਹਾਡੇ ਤੇ ਆਰੋਪ ਲਗਾਏ ਗਏ ਆ ਕਿ ਨਾਕੇ ਤੇ ਉਹਨਾਂ ਨਾਲ ਜਿਹੜਾ ਗਾਲੀ ਗਲੋਚ ਆ ਉਹ ਕੀਤਾ ਗਿਆ, ਕੀ ਸੀਗਾ ਪੂਰਾ ਮਾਮਲਾ?
ਭਾਜੀ, ਇਹ ਬਿਲਕੁਲ ਗਲਤ ਗੱਲ ਹੈ। ਸਾਡੀ Traffic ਸਟਾਫ ਵੱਲੋਂ ਕਿਸੇ ਨਾਲ ਵੀ ਕੋਈ ਮਾੜਾ ਵਰਤਾਓ ਨਹੀਂ ਕੀਤਾ ਜਾਂਦਾ।
ਜੀ।
ਨਾ ਸਾਨੂੰ ਇਹ ਦਿੱਤਾ ਗਈ ਸਿੱਖਿਆ ਵੀ ਤੁਸੀਂ ਕਹਿੰਦਾ ਮਾੜਾ ਵਰਤਾਓ ਕਰੋ। ਨਾਕੇ ਦੌਰਾਨ ਕਈ ਚੀਜ਼ਾਂ ਇਹੋ ਜਿਹੀ ਹੋ ਜਾਂਦੀਆਂ ਨੇ, ਠੀਕ ਹੈ ਨਾ, ਜਦੋਂ ਕਿਸੇ ਕਾਗਜ਼ ਮੰਗਦੇ ਆ ਜਾਂ ਵਾਈਲ ਚੈਕਿੰਗ ਹੁੰਦਾ ਹੈ, ਤੇ ਉਹ ਬੰਦਾ ਹਰ ਪਾਸੇ ਨਿਕਲਣ ਦੀ ਕੋਸ਼ਿਸ਼ ਕਰਦਾ ਹੈ। ਹੁਣ ਜਿਹੜੇ ਭਾਈ ਸਾਹਿਬ ਨੇ ਕੱਲ ਤੁਹਾਨੂੰ ਦੱਸਿਆ ਵੀ ਇਹ WhatsApp ਵਿੱਚ ਲੱਗੇ ਜੀ, ਜਿਹੜਾ ਇਹਨਾਂ ਕੋਲ ਮੋਟਰਸਾਈਕਲ ਸੀ PB05L3250, ਤੁਸੀਂ ਇਹਨੂੰ ਚੈੱਕ ਕਰ ਸਕਦੇ ਨੈਟ ਤੋਂ, ਇਹਦੀ ਆਰਸੀ ਐਕਸਪਾਇਰ ਹੋ ਚੁੱਕੀ ਹੈ। 15 ਸਾਲ ਦੀ ਇਹਦੀ ਆਰਸੀ ਬੰਦ ਕਿਸੇ ਵਹੀਕਲ ਦੀ, ਉਹਦੀ ਆਰਸੀ ਐਕਸਪਾਇਰ ਹੋ ਚੁੱਕੀ ਹੈ। ਇਹਨਾਂ ਨੇ ਆਪਣੇ ਐਸਓ ਨਾਲ ਮੇਰੀ ਗੱਲ ਕਰੀ, ਮੈਂ ਕਿਹਾ ਤੁਸੀਂ ਮੌਕੇ ਤੇ ਚਲਾਨ ਕਰਵਾ ਲਓ।
ਜੀ।
ਇਹ ਉਸ ਪਾਸੇ ਵੀ ਨਹੀਂ ਆਏ। ਇਹ ਉੱਤੋਂ ਮੈਨੂੰ ਪੁੱਛ ਰਹੇ ਸੀ, ਅਸੀਂ ਤੁਹਾਡੇ ਘਰੇ ਸੀਵਰੇਜ ਦਾ ਕਨੈਕਸ਼ਨ ਹੈਗਾ, ਤੁਹਾਨੂੰ ਮੈਂ ਨੋਟਿਸ ਭਿਜਵਾ ਦਿਆਂਗਾ। ਮਤਲਬ ਮੇਰੇ ਨਾਲ ਯੂਨੀਫਾਰਮ ਵਿੱਚ ਬਦਤਮੀਜ਼ੀ ਕਰ ਰਿਹਾ ਸੀ ਭਾਈ ਸਾਹਿਬ ਇਹ। ਪਰ ਬੜਾ ਰੋਹਬ ਤੇ ਗੱਲ ਕਰ ਰਹੇ, ਮੈਂ WhatsApp ਹੀ ਲੱਗਾ, ਠੀਕ ਹੈ ਨਾ, ਮੈਂ ਤੁਹਾਨੂੰ ਨੋਟਿਸ ਦੇ ਦਾਂ ਕੋਰਟ ਦਾ, ਤੁਹਾਡੇ ਕਨੈਕਸ਼ਨ ਪਾਸ ਹੈ ਕਿ ਨਹੀਂ ਹੈ। ਜਦੋਂ ਮੈਂ ਲਾਇਸੈਂਸ ਮੰਗਿਆ, ਕਹਿੰਦਾ ਮੇਰੇ ਕੋਲ ਕੁਝ ਵੀ ਨਹੀਂ ਹੈਗਾ। ਮਤਲਬ ਮੌਕੇ ਤੇ ਕੋਈ ਡਾਕੂਮੈਂਟ ਦੇ ਨਹੀਂ ਸਕਿਆ ਆਪਣੇ ਕੋਲੋਂ। ਜਦੋਂ ਮੈਂ ਮਸ਼ੀਨ ਤੇ ਚੈੱਕ ਕੀਤਾ ਤੇ ਆਰਸੀ ਐਕਸਪਾਇਰ ਸੀ, ਮੈਂ ਚੱਕਿਆ as per Motor Vehicle Act ਨੂੰ ਸੱਚ ਮੈਂ ਮੋਟਰਸਾਈਕਲ ਬਾਉਂਡ ਕਰਤਾ ਇਹਨਾਂ ਦਾ, ਚਲਾਨ ਦੇ ਦਿੱਤਾ ਇਹਨਾਂ ਨੂੰ। ਉਸ ਤੋਂ ਬਾਅਦ ਇਹ ਕਾਫੀ ਕੁਝ ਬੋਲਦੇ ਰਹੇ ਮੈਨੂੰ। ਮੈਂ ਆਪਣੇ ਨਾਲ ਦੇ ਸਾਥੀ ਦੇ ਧਿਆਨ ਚ ਲੈਤੀ ਗੱਲ, ਜਾਂ ਗੱਲ ਹੋਈ ਹੈ, ਬਸ ਆਹ ਗੱਲ, ਕੋਈ ਮਿਸਬਿਹੇਵ ਨਹੀਂ ਕੀਤਾ ਗਿਆ। As per Motor Vehicle Act ਜੋ ਕਾਰਵਾਈ ਬਣਦੀ ਕਾਰਵਾਈ ਅਮਲ ਚ ਲਿਆਂਦੀ ਗਈ ਹੈ। ਕੋਈ ਗਲਤ ਗੱਲ ਨਹੀਂ ਬੋਲੀ ਗਈ, ਨਾ ਕੋਈ ਆਪਣੇ ਕੋਲ ਲੋੜ ਕਿਸੇ ਮਾੜਾ ਚੰਗਾ ਬੋਲਣ ਦੀ।
ਠੀਕ।
ਡਿਊਟੀ ਇਹ ਕਰਨੀ, ਉਹ ਤਾਂ ਸਾਰੇ ਕਰਦੇ ਨੇ।